ਪਹਿਲਗਾਮ ਵਿੱਚ ਹੋਏ ਅੱਤਵਾਦੀ ਹਮਲੇ ਦਾ ਮੂੰਹ ਤੋੜ ਜਵਾਬ ਜਿਹੜਾ ਵਾ ਭਾਰਤ ਸਰਕਾਰ ਦੇ ਵੱਲੋਂ Pakistan ਨੂੰ ਦਿੱਤਾ ਗਿਆ ਵਾ। Pakistan ਦੇ ਵੱਲੋਂ ਕੱਲ ਕੁਝ ਜਗ੍ਹਾ ਦੇ ਉੱਪਰ ਆਪਣੇ ਡਰੋਨ ਰਾਹੀਂ ਹਮਲਾ ਕੀਤਾ ਗਿਆ ਸੀਗਾ, ਲੇਕਿਨ ਇੱਕ ਵੀ ਡਰੋਨ ਜਿਹੜਾ ਵਾ ਸਾਡੀ ਧਰਤੀ ਨੂੰ ਨਹੀਂ ਛੂ ਪਾਇਆ। Pakistan ਨੂੰ ਮੂੰਹ ਤੋੜ ਜਵਾਬ ਜਿਹੜਾ ਦਿੱਤਾ ਗਿਆ ਵਾ। ਲੋਕ ਮੇਰੇ ਨਾਲ ਨੇ, ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਲੋਕ ਜਿਹੜੇ ਨੇ ਕੀ ਸੋਚਦੇ ਹੈਗੇ ਨੇ। ਜਿਸ ਤਰ੍ਹਾਂ ਦੇ ਨਾਲ ਰਾਤ ਜਿਹੜਾ ਹਮਲਾ ਕੀਤਾ ਗਿਆ ਸੀ Pakistan ਵੱਲੋਂ, ਉਸ ਦਾ ਮੂੰਹ ਤੋੜ ਜਵਾਬ ਜਿਹੜਾ ਦਿੱਤਾ ਗਿਆ। ਲੋਕ ਜਿਹੜੇ ਨੇ ਉਹ ਕਿਤੇ ਨਾ ਕਿਤੇ ਖੁਸ਼ ਨਜ਼ਰ ਆ ਰਹੇ ਨੇ। ਲੋਕਾਂ ਵਿੱਚ ਖੁਸ਼ੀ ਦੀ ਲਹਿਰ ਵਾ ਕਿ ਮੂੰਹ ਤੋੜ ਜਵਾਬ ਜਿਹੜਾ ਵਾ ਦਿੱਤਾ ਗਿਆ। ਦੱਸ ਦਿਓ ਜੀ, ਜਿਸ ਤਰ੍ਹਾਂ ਦੇ ਨਾਲ Pakistan ਨੂੰ ਮੂੰਹ ਤੋੜ ਜਵਾਬ ਦਿੱਤਾ ਗਿਆ, ਰਾਤ Pakistan ਨੇ ਹਮਲਾ ਕੀਤਾ ਸੀ ਕੁਝ ਜਗ੍ਹਾ ਦੇ ਉੱਪਰ, ਲੇਕਿਨ ਮੂੰਹ ਤੋੜ ਜਵਾਬ ਜਿਹੜਾ ਵਾ ਉਹਨੂੰ ਦਿੱਤਾ ਹੈਗਾ। ਕਿਸ ਤਰ੍ਹਾਂ ਵੇਖਦੇ ਹੋ ਕਾਰਵਾਈ ਨੂੰ, ਕੀ ਕਹਿਣਾ ਚਾਹੋਗੇ?
ਇਹ ਤਾਂ ਬਹੁਤ ਵਧੀਆ ਕੀਤਾ ਜੀ, ਮੂੰਹ ਤੋੜ ਜਵਾਬ ਦੇਣਾ ਹੀ ਸੀਗਾ। ਅਸੀਂ ਬਹੁਤ ਬਰਦਾਸ਼ਤ ਕੀਤਾ ਸੀਗਾ। ਇਹ 1971 'ਚ ਵੀ ਬਰਦਾਸ਼ਤ ਕੀਤਾ, ਬਖਸ਼ਤਾ। 2019 'ਚ ਵੀ ਬਰਦਾਸ਼ਤ ਕੀਤਾ, ਇਹਨਾਂ ਦਾ 400 ਬੰਦਾ ਮਾਰਿਆ, ਲੇਕਿਨ ਇਹਨਾਂ ਨੂੰ ਕੋਈ ਸਮਝ ਨਹੀਂ ਆਈ। ਲੇਕਿਨ ਇਹਨਾਂ ਨੇ ਮੁੜ ਕੇ ਨਵੀਂ ਭਾਜੀ ਚੜਾਈ, ਜਦੋਂ 26 ਨਿਹੱਤ ਲੋਕ ਸਾਡੇ ਜਿਹੜੇ ਟੂਰਿਸਟ ਮਾਰ ਦਿੱਤੇ। ਆਮ ਲੋਕਾਂ ਨੂੰ ਤੇ ਮਾਰਨ ਦਾ ਕੋਈ ਮਤਲਬ ਹੀ ਨਹੀਂ। ਸਰਕਾਰਾਂ ਦੀ ਦੁਸ਼ਮਣੀ ਸਰਕਾਰਾਂ ਨਾਲ ਹੁੰਦੀ ਆ। ਇਹ ਇਹਨਾਂ ਨੇ ਜਿਸ ਤਰ੍ਹਾਂ ਦਾ ਕੀਤਾ, ਉਸ ਤਰ੍ਹਾਂ ਦਾ ਪਾਇਆ, ਲੇਕਿਨ ਸਾਡਾ ਵੱਸ ਚੱਲੇ ਤੇ ਅਸੀਂ ਵੀ ਆਪਣੇ ਲੜਨ ਮਰਨ ਲਈ ਤਿਆਰ ਹਾਂ। ਸਾਨੂੰ ਜੇ ਫੌਜ ਮੌਕਾ ਦੇਗੀ ਤੇ ਅਸੀਂ ਵੀ ਬਾਰਡਰਾਂ ਤੇ ਜਾਣ ਨੂੰ ਤਿਆਰ ਹਾਂ। ਸਾਡੀ ਗੁਰਦਾਸਪੁਰ ਦੀ ਜਨਤਾ ਬੇਸ਼ੱਕ ਦੀ ਬਾਰਡਰ ਦੇ ਕੰਢੇ ਤੇ ਆ, ਲੇਕਿਨ ਇੰਨੀ ਡਰ ਆ, ਇਹ ਅਸੀਂ ਲੜਨ ਮਰਨ ਲਈ ਤਿਆਰ ਹਾਂ। ਭਾਰਤ ਮਾਤਾ ਕੀ ਜੈ।
ਇਸ ਤਰ੍ਹਾਂ ਦੇ ਨਾਲ ਪੰਜਾਬ ਸਰਕਾਰ ਦੇ ਵੱਲੋਂ ਜਾਂ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਕਿਹਾ ਗਿਆ ਕਿ ਬਲੈਕ ਆਊਟ ਦਾ ਸਮਰਥਨ ਕਰਨਾ ਵਾ, ਰਾਤ ਇੱਥੇ ਬਲੈਕ ਆਊਟ ਰਿਹਾ, ਸਾਰਿਆਂ ਨੇ ਸਮਰਥਨ ਕੀਤਾ।
ਬਿਲਕੁਲ ਜੀ, ਸਾਰਿਆਂ ਨੇ ਸਮਰਥਨ ਕੀਤਾ। ਗੁਰਦਾਸਪੁਰ ਦੇ ਵਾਸੀ ਬਹੁਤ ਅਸੂਲ ਦੇ ਪੱਕੇ ਨੇ। ਇਹਨਾਂ ਨੇ ਇਹ 9 ਵਜੇ ਕੀ 8:45 ਵਜੇ ਹੀ ਲਾਈਟਾਂ ਬੰਦ ਕਰ ਦਿੱਤੀਆਂ ਸੀ ਔਰ ਸਵੇਰੇ 5 ਵਜੇ ਤੱਕ ਬਿਲਕੁਲ ਲਾਈਟ ਬੰਦ ਰਹੀ ਔਰ ਇਹਨਾਂ ਨੇ ਕੋਈ ਬਾਜ਼ਾਰ ਦੇ ਵਿੱਚ ਲੋਕਾਂ ਦੀ ਆਵਾਜਾਈ ਵੀ ਬੰਦ ਰਹੀ ਔਰ ਸਾਡੇ ਗੁਰਦਾਸਪੁਰ ਦੀਆਂ ਦੁਕਾਨਾਂ ਵੀ 8:30 ਵਜੇ ਤਕਰੀਬਨ ਬੰਦ ਹੋ ਗਈਆਂ ਸੀ ਕਿ ਜਿਹੜਾ ਆਉਣ ਜਾਣ ਦਾ ਟਾਈਮ ਘਰ 'ਚ ਲੱਗਣਾ ਵਾ, ਉਹ ਵੀ ਵਿੱਚ ਗਿਣ ਕੇ 8:30 ਵਜੇ ਕੰਪਲੀਟ ਦੁਕਾਨਾਂ ਬੰਦ ਕਰਕੇ 9 ਵਜੇ ਬਿਲਕੁਲ ਰੈਡੀ ਹੋ ਕੇ ਦੁਕਾਨਾਂ ਓਕੇ ਕਰਤੀਆਂ।
ਬਿਲਕੁਲ, ਕੁਝ ਹੋਰ ਵੀ ਲੋਕ ਹੈਗੇ ਨੇ, ਕਿਉਂਕਿ ਸਾਰੇ ਸਮਰਥਨ ਕਰ ਰਹੇ ਨੇ ਆਪਣੀ ਸਰਕਾਰ ਦਾ। ਕਿਹਾ ਜਾ ਰਿਹਾ ਕਿ ਮੂੰਹ ਤੋੜ ਜਵਾਬ ਜਿਹੜਾ ਵਾ Pakistan ਨੂੰ ਦਿੱਤਾ ਗਿਆ ਹੈਗਾ ਵਾ, ਇਸੇ ਤਰ੍ਹਾਂ ਹੀ Pakistan ਨੂੰ ਜਵਾਬ ਜਿਹੜਾ ਦੇਣਾ ਬਣਦਾ ਸੀਗਾ। ਦੱਸ ਦਿਓ ਜੀ, ਜਿਸ ਤਰ੍ਹਾਂ ਦੇ ਨਾਲ ਰਾਤ Pakistan ਨੇ ਕੋਈ ਤਿੰਨ ਚਾਰ ਜਗ੍ਹਾ ਦੇ ਉੱਪਰ ਹਮਲੇ ਕਰਨ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਉਹਨਾਂ ਹਮਲਿਆਂ ਨੂੰ ਸਾਡੀ ਆਰਮੀ ਨੇ ਨਾਕਾਮ ਕੀਤਾ ਹੈਗਾ ਵਾ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਆਰਮੀ ਜਿੰਦਾਬਾਦ ਆ। ਸਾਡੇ ਅੱਜ ਜੋ ਡਿਫੈਂਸ ਸਿਸਟਮ ਆ, ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਸਟਰੋਂਗ ਆ। ਬਟ ਇੱਕ ਮੈਂ ਅਪੀਲ ਕਰਨੀ ਚਾਹੁੰਦਾ ਸਾਰੇ ਜਿਹੜੇ ਲੋਕਾਂ ਨੂੰ ਕਿ ਜਿਹੜੇ ਲੋਕ ਬਾਹਰ ਗਏ ਹੋਏ ਆ, ਕੈਨੇਡਾ ਕੋਈ ਚਲਾ ਗਿਆ, ਇੱਥੋਂ ਸ਼ਿਫਟਿੰਗ ਹੋ ਗਈ ਦੀ ਆ, ਉਹਨਾਂ ਨੇ ਘਰਾਂ ਦੇ ਅੱਗੇ ਕੈਮਰੇ ਲਗਾਏ ਹੋਏ ਆ। ਉਹ ਰਾਤ ਨੂੰ ਉਹਨਾਂ ਦੀ ਲਾਈਟਸ ਬੰਦ ਨਹੀਂ ਹੁੰਦੀਆਂ। ਮੈਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ, ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ, ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਜਿਹੜੇ ਜਿਹੜੇ ਇਸ ਤਰ੍ਹਾਂ ਦੇ ਘਰ ਹੈਗੇ ਆ, ਜਾਂ ਤੇ ਉਹਨਾਂ ਨੂੰ ਕੋਈ ਨੋਟਿਸ ਵਗੈਰਾ ਦਿੱਤੇ ਜਾਣ। ਉਹ ਰਾਤ ਸਾਰੀ ਲਾਈਟ ਚੱਲਦੀ ਆ ਤੇ that is very dangerous. ਉਹਦੇ ਉੱਤੇ ਜ਼ਰੂਰ ਖਿਆਲ ਕੀਤਾ ਜਾਏ। ਇਹ ਮੇਰੀ
ਬਿਲਕੁਲ, ਜਿਸ ਤਰ੍ਹਾਂ ਨਾਲ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਕਿਹਾ ਗਿਆ ਕਿ ਬਲੈਕ ਆਊਟ ਦਾ ਸਮਰਥਨ ਕੀਤਾ ਜਾਵੇ, ਲਾਈਟਾਂ ਜਿਹੜੀਆਂ ਨੇ ਘਰ ਦੀਆਂ ਬੰਦ ਰੱਖੀਆਂ ਜਾਣ, ਲੇਕਿਨ ਕੁਝ ਘਰ ਅਜਿਹੇ ਹੈਗੇ ਨੇ ਜਿਨ੍ਹਾਂ ਦੇ ਸੀਸੀਟੀਵੀ ਕੈਮਰੇ ਦੀ ਲਾਈਟਾਂ ਜਿਹੜੀਆਂ ਨੇ ਉਹ ਜਗਦੀਆਂ ਹੈਗੀਆਂ ਨੇ। ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਅਪੀਲ ਕੀਤੀ ਗਈ ਆ ਕਿ ਇੱਕ ਨੋਟਿਸ ਕੱਢੇ ਜਾਣ, ਕਿਉਂਕਿ ਉਹ ਲੋਕ ਵੀ ਜਿਹੜੇ ਲਾਈਟਾਂ ਬੰਦ ਕਰਨ। ਕੁਝ ਹੋਰ ਵੀ ਲੋਕ ਹੈਗੇ, ਉਹਨਾਂ ਨਾਲ ਵੀ ਗੱਲਬਾਤ ਕਰਨੇ ਆ। ਦੱਸੋ ਜੀ, ਜਿਸ ਤਰ੍ਹਾਂ ਦੇ ਨਾਲ Pakistan ਨੂੰ ਜਵਾਬ ਦਿੱਤਾ ਗਿਆ, ਕੀ ਕਹਿਣਾ ਚਾਹੋਗੇ?
ਬਹੁਤ ਹੀ ਕਰਾਰਾ ਜਵਾਬ ਦਿੱਤਾ ਗਿਆ ਜੀ। ਇਸੇ ਤਰ੍ਹਾਂ ਹੀ ਚਾਹੀਦਾ ਸੀਗਾ, ਕਿਉਂਕਿ Pakistan ਨੇ ਸਾਡੇ ਘਰ ਵਿੱਚ ਆ ਕੇ ਅਟੈਕ ਕੀਤਾ। ਪਹਿਲਗਾਮ ਜਿਹੜਾ ਵਾ ਉਹ ਸਾਡੇ ਮਤਲਬ ਜਿੱਦਾਂ ਸਾਡਾ ਘਰ ਹੁੰਦਾ, ਘਰ ਵਿੱਚ ਆ ਕੇ ਅਟੈਕ ਕੀਤਾ। ਉਸ ਦਾ ਮੋਦੀ ਸਾਹਿਬ ਨੇ ਬਹੁਤ ਹੀ ਕਰਾਰਾ ਜਵਾਬ ਦਿੱਤਾ। ਉਹਨਾਂ ਦੇ ਘਰ ਜਾ ਕੇ ਉਹਨਾਂ ਨੇ ਅਟੈਕ ਕੀਤਾ ਔਰ ਉਹਨਾਂ ਦੇ ਕਾਫੀ ਜਿਹੜੇ ਅੱਤਵਾਦੀ ਅੱਡਿਆਂ ਤੇ ਅਟੈਕ ਕੀਤਾ ਔਰ ਕਰਨਾ ਵੀ ਚਾਹੀਦਾ ਸੀਗਾ, ਤਾਂ ਕਿ ਜਿਹੜਾ ਵਾ ਉਹ ਮੁੜ ਕੇ ਹਿੰਮਤ ਨਾ ਕਰੇ ਇਸ ਗੱਲ ਦੀ ਕਿ ਵੀ ਕਿਸੇ ਦੇ ਘਰ 'ਚ ਜਾ ਕੇ ਜਦੋਂ ਕੋਈ ਮਾਰਦਾ, ਫਿਰ ਨਹੀਂ ਚੁੱਪ ਰਹਿਣਾ ਚਾਹੀਦਾ, ਫਿਰ ਤਾਂ ਉਹਦਾ ਪੂਰਾ ਜਵਾਬ ਦੇਣਾ ਚਾਹੀਦਾ ਔਰ ਪੂਰਾ ਉਹਨੂੰ ਮਤਲਬ ਵੀ ਚੰਗੀ ਤਰ੍ਹਾਂ ਉਹਨਾਂ ਨੂੰ ਜਵਾਬ ਦਿੱਤਾ ਗਿਆ। ਤੋ ਇਸੇ ਤਰ੍ਹਾਂ ਹੀ ਜਿਹੜਾ ਮੈਂ ਆਰਮੀ ਦਾ ਔਰ ਏਅਰ ਫੋਰਸ ਦਾ ਬਹੁਤ ਧੰਨਵਾਦ ਕਰਦਾ ਹਾਂ, ਏਅਰ ਚੀਫ ਮਾਰਸ਼ਲ ਦਾ ਵੀ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਪੂਰੀ ਪਲੈਨਿੰਗ ਕਰਕੇ ਇਹਨਾਂ ਨੂੰ ਮਤਲਬ ਵੀ ਜਿਹੜਾ ਵਾ ਉਹ ਕੀਤਾ।
Pakistan ਮੁਰਦਾਬਾਦ! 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 Pakistan ਮੁਰਦਾਬਾਦ!
ਬਿਲਕੁਲ, Pakistan ਮੁਰਦਾਬਾਦ ਦੇ ਨਾਰੇ ਲੱਗ ਰਹੇ ਨੇ। ਹਰ ਕੋਈ ਕਹਿ ਰਿਹਾ ਕਿ Pakistan ਨੂੰ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਸੀ। Pakistan ਨੂੰ ਜਿੱਦਾਂ ਜਵਾਬ ਦਿੱਤਾ ਗਿਆ, ਇਸ ਤਰ੍ਹਾਂ ਜਵਾਬ ਦੇਣਾ ਬਣਦਾ ਵੀ ਹੈਗਾ ਸੀ, ਕਿਉਂਕਿ Pakistan ਨੇ ਸਭ ਤੋਂ ਪਹਿਲਾਂ ਸਾਡੇ ਤੇ ਹਮਲਾ ਕੀਤਾ, ਲੇਕਿਨ ਉਹਨਾਂ ਸਾਰੇ ਹਮਲਿਆਂ ਨੂੰ ਇੰਡੀਅਨ ਫੋਰਸ ਨੇ ਨਾਕਾਮ ਕੀਤਾ ਹੈ। ਕੈਮਰਾ ਪਰਸਨ ਕਬੀਰ ਦੇ ਨਾਲ ਅਵਤਾਰ ਸਿੰਘ, Dainik Savera ਟੀਵੀ, ਗੁਰਦਾਸਪੁਰ।